ਤੇਰੇ ਡੈਡੀ ਨੂੰ ਗੁੱਡ ਨਾਈਟ ਕਰਨ ਦੀ ਬੜੀ ਛੇਤੀ ਹੁੰਦੀ। ਅਸੀਂ ਚੰਗੇ ਦਿਨਾਂ ਨੂੰ ਅਸੀਂ ਵੀ ਉਡੀਕ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਨਿਊ ਵਲੌਗ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਹਾਏ ਵੇ ਰੱਬਾ, ਮਮਾ ਸਾਈਡ ਹੋ ਜਾਓ, ਕੀ ਕਰ ਰਹੇ ਹੈ? ਹੇ ਭਗਵਾਨ, ਇਹਨਾਂ ਦੀਆਂ ਸਨੈਪਚੈਟਾਂ ਆ ਵੇਖੋ, ਸਨੈਪਚੈਟ ਪੈ ਰਹੀ ਹੈ, ਕਿਉਂਕਿ ਇਹਨਾਂ ਨੂੰ ਨਾ ਸਨੈਪਚੈਟ ਪਾਏ ਬਿਨਾ ਕੋਈ ਵੀ ਚੀਜ਼ ਖਾਣ ਪੀਣ ਵਾਲੀ ਨਾ ਹਜਮ ਨਹੀਂ ਹੁੰਦੀ, ਜਦੋਂ ਤੱਕ ਇਹ ਸਨੈਪਚੈਟ ਤੇ ਨਾ ਪਾ ਦੇਣ। ਕਿੱਡੇ ਜਵਾਕ ਹੈ ਇਹ। ਵੀਰ ਤੇ ਵੀਰ ਦੀ ਸ਼ਕਲ ਬਣੀ ਹੈ, ਹੈਨਾ? ਹਾਂ, ਵੀਰ ਦੀ ਸ਼ਕਲ ਬਣੀ ਹੋਈ ਹੈ।
ਆ ਨੀ ਗੰਦਾ ਹੈ, ਗੰਦਾ ਹੈ ਨਾ।
ਇਹ ਮੇਰਾ ਚੋਣਾ ਹੈ, ਤੇ ਚੋਣਾ। ਤੇ ਧਰੀ ਹੋਈ ਹੈ ਜੀ ਅਸੀਂ ਚਾਹ। ਚਾਹ ਕੀ ਯਾਰ, ਮੈਨੂੰ ਚਾਹ ਘੱਟ, ਦੁੱਧ 'ਚ ਪੱਤੀ ਜ਼ਿਆਦਾ ਲੱਗਦੀ ਪਈ ਹੈ। ਅਸੀਂ ਹੁਣੇ ਮਾਰਕੀਟ ਤੋਂ ਆਏ ਆ ਜੀ, ਹੁਣੇ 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 ਆਏ ਆ। ਸੌਰੀ, ਅਸੀਂ ਤੁਹਾਨੂੰ ਲੈ ਕੇ ਨਹੀਂ ਜਾ ਪਾਏ। ਹਾਏ ਹਾਏ, ਨਿੱਕੀ ਕੁੜੀ, ਰਹਿਮ, ਮੇਰਾ ਰਹਿਮ ਪੁੱਤ ਕਿੱਥੇ ਆ? ਐ ਨਹੀਂ, ਮੇਰਾ ਰਹਿਮ ਪੁੱਤ ਕੀ ਕਰਦਾ ਸੀ? ਹਾਂ, ਮੈਂ ਰਹਿਮ ਪੁੱਤ ਵਾਸਤੇ ਕਿੰਨੀਆਂ ਚੀਜ਼ਾਂ ਲੈ ਕੇ ਆਏ ਨਾ। ਹੈਂ ਮੇਰੇ ਪੁੱਤੂ, ਕਿੰਨੀਆਂ ਚੀਜ਼ਾਂ ਲੈ ਕੇ ਆਏ ਸੀ? ਪੰਜ। ਪੰਜ। ਹਾਂ, ਕੱਪੜੇ ਕੌਣ ਸੁੱਟ ਰਿਹਾ ਛੱਤ ਤੋਂ? ਸਾਰੇ ਗੰਦੇ ਹੋ ਜਾਣਗੇ। ਬਲੈਕ ਪਜਾਮਾ ਸਾਰਾ ਗੰਦਾ ਹੋ ਜਾਏਗਾ। ਚਲੋ ਹੁਣ ਉੱਠੋ ਮੈਨੂੰ, ਉੱਠੋ। ਹਾਂ, ਪਾਰ ਕਰਨਾ ਹੈ। ਚਲੋ ਪਾਰ ਕਰ ਲਿਆ ਆਪਾਂ। ਅੱਛਾ, ਸਕੂਲ ਗਈ, ਮੈਡਮ ਕੋਲ ਰੋਈ ਸੀ ਫਿਰ ਕਿ ਚੁੱਪ ਹੋ ਗਈ ਸੀ?
ਨਾ।
ਬੜਾ ਸੋਚ ਕੇ ਦੱਸਦੀ ਹੈ। ਨਹੀਂ ਰੋਂਦੀ ਨਾ, ਸਿਆਣੀ ਹੋ ਗਈ ਨਾ? ਹਾਂ। ਸਵੇਰੇ ਸਕੂਲੋਂ ਰੋ ਕੇ ਕਿਉਂ ਜਾਂਦੇ ਹੋ ਫਿਰ? ਜੇ ਸਕੂਲੇ ਜਾ ਕੇ ਚੁੱਪ ਹੋ ਹੀ ਜਾਣਾ ਹੈ, ਤੇ ਹੱਸ ਕੇ ਜਾਇਆ ਕਰੋ ਘਰੋਂ। ਲੋ ਜੀ, ਮੇਰਾ ਗੈਟਅਪ ਤੇ ਹੋ ਗਿਆ ਚੇਂਜ ਤੇ ਬਿੰਦੀ ਲੱਗੀ ਰਹਿ ਗਈ। ਸਰਦਾਰ ਜੀ ਟਾਈਮ ਨਾਲ ਹੀ ਗੁੱਡ ਨਾਈਟ ਕਰਨ ਦੀ ਤਿਆਰੀਆਂ ਕਰਨ ਲੱਗ ਗਏ ਨੇ ਤੇ ਟਾਈਮ ਹੋਇਆ ਹੁਣੇ 4:15। ਹੁਣੇ ਰਜਾਈਆਂ ਰੱਖ ਦੋ ਤੁਸੀਂ, ਹੈਨਾ? ਤੇਰੇ ਡੈਡੀ ਨੂੰ ਗੁੱਡ ਨਾਈਟ ਕਰਨ ਦੀ ਬੜੀ ਛੇਤੀ ਹੁੰਦੀ ਹੈ, ਜਿਵੇਂ ਮੈਨੂੰ ਸੌਣ ਦੀ ਛੇਤੀ ਹੁੰਦੀ। ਮੈਂ ਦਿਨ ਦਾ ਵੇਟ ਕਰਦੀ, ਹਾਏ ਰਾਤ ਕਿਵੇਂ ਹੋਏ, ਕਦੋਂ ਹੋਏਗੀ ਤੇ ਕਦੋਂ ਸਾਰਾ ਦਿਨ ਤੇ ਖਪੇ ਖਪਾਏ ਹੁਣ ਬਿਸਤਰੇ 'ਚ ਟਿਕਾਂਗੇ, ਸੋਵਾਂਗੇ।
ਉਥੇ ਰਸਾਂ ਦੀ ਡੱਬੀ ਪਈ ਨਹੀਂ ਫੜ ਕੇ।
ਚਾਹ ਬਣ ਗਈ ਜੀ, ਨਾਲ ਚੱਲ ਰਹੇ ਨੇ ਬਿਸਕਿਟ। ਏਕਮ, ਅਗਰ ਹੁਣ ਕੋਈ ਵੀ ਰੈਪਰ ਤੂੰ ਗੇਰਿਆ ਇੱਥੇ, ਤੇ ਪੁੱਤ ਤੈਨੂੰ ਗੇਰ ਗੇਰ ਕੇ, ਗੇਰ ਗੇਰ ਕੇ ਚੱਕਾਂਗੀ ਮੈਂ। ਕਿੰਨੇ ਸਾਰੇ ਰੈਪਰ ਮੈਂ ਚੁੱਕੇ ਪਹਿਲੇ, ਵੇਖੀਂ ਤੈਨੂੰ ਮੈਂ ਭੰਨਦੀ ਕਿਵੇਂ। ਵੀਰੂ, ਅੱਜ ਨਹਾਈ ਨਹਾਈ ਕਰਨੀ ਹੈ, ਟਿਊਸ਼ਨ ਤੋਂ ਆ ਜਾਓ, ਉਹਦੇ ਬਾਅਦ ਤੁਹਾਨੂੰ ਮੈਂ ਨਿਖਾਰਨਾ ਹੀ ਰਗੜ ਰਗੜ ਕੇ।
ਬੜੇ ਚੁੱਪ ਜਿਹੇ ਹੋ ਕੇ ਬੈਠੇ। ਇੱਕ ਤੇ ਮੇਰੇ ਵਾਲਾ ਨਾ ਸ਼ਰਮਾਂਦਾ ਹੀ ਬੜਾ ਹੀ ਨਹੀਂ। डीप कर करके बिस्किट खाते हैं। ਚਲੋ ਬਈ, ਆਲੂ ਹੈਗੇ ਆ ਸੱਚ।
ਇਹ ਚੌੜਾਈ ਚ ਬੜਾ ਘੱਟ ਆ।
ਕੀ ਚਾਦਰ? ਮੈਟ ਤੇ ਉਹ ਐਵੇਂ ਦਾ ਹੀ ਹੁੰਦਾ। ਹੁਣ ਆਪਣਾ ਟੇਬਲ ਵੱਡਾ ਹੈ ਤੇ ਹੁਣ ਕੀ ਕਰੀਏ? ਇੱਕ ਆਲੂ ਪੂੜੀ ਖਾਣੀ ਹੈ? ਹੈਂ? ਆਲੂ ਪੂੜੀ ਖਾਣੀ ਹੈ? ਇਹੋ ਜਿਹੇ ਕੰਮਾਂ ਨੂੰ ਤਾਂ ਬੜੀ ਛੇਤੀ ਹਾਂ ਕਰਦੇ ਹੋ।
Thank you.
ਮੈਂ ਆਲੂ ਉਬਾਲਾਂ, ਉਹਦੇ ਬਾਅਦ ਆਟਾ ਗੁੰਨ੍ਹਣਾ ਪੂੜੀਆਂ ਵਾਲਾ। ਅੱਜ ਆਲੂ ਪੂੜੀ ਬਣੂਗੀ। ਰੋਟੀ ਕਿਸੇ ਨੂੰ ਵੀ ਨਹੀਂ ਲੰਘਦੀ ਪਈ, ਨਾ ਮੈਨੂੰ ਨਾ ਮੇਰੇ ਪੂਰੇ ਟੱਬਰ ਨੂੰ। ਪਤਾ ਨਹੀਂ ਕਈ ਦਿਨ ਹੋ ਗਏ, ਸਾਡੇ ਨਾ ਰੋਟੀ ਖਾਣ ਨੂੰ ਮਨ ਹੀ ਨਹੀਂ ਕਰ ਰਿਹਾ। ਕੱਲ੍ਹ ਦਾਲ ਦਾ ਡੋਂਗਾ ਭਰਿਆ ਰਹਿ ਗਿਆ। ਮੈਗੀ ਬਣਾਈ ਸੀ?
ਕਿਵੇਂ ਬਣਾਈ?
ਕਿਉਂ, ਪਸੰਦ ਆ ਗਈ ਮੈਗੀ? ਮੇਰੀ ਬਣਾਈ ਮੈਗੀ?
ਇਹਦੇ ਵਿੱਚ ਨਿਊਡਲ ਚਾਊਮੀਨ ਦਾ ਵਾਂਗੂ ਟੇਸਟ ਆਉਂਦਾ ਪਿਆ। ਕਿਵੇਂ ਬਣਾਈ?
ਮੈਗੀ ਦੇ ਵਿੱਚ ਨੂਡਲ ਦਾ ਟੇਸਟ ਆ ਰਿਹਾ ਸੀ? ਹਾਏ, ਮੈਂ ਇੰਨੀ ਵਧੀਆ ਬਣਾਤੀ।
ਦੱਸੋ ਕਿਵੇਂ ਬਣਾਈ?
ਕਿਆ? ਮੈਂ ਸੀਕ੍ਰੇਟ ਨਹੀਂ ਦੱਸਦੀ ਹੁੰਦੀ ਕਿਵੇਂ ਚੀਜ਼ ਬਣਾਉਣੀ ਹੈ।
ਇੱਕ ਵਾਰੀ ਕੱਲ੍ਹ ਹੋਰ ਬਣਾ ਦੋ।
ਚੱਲ ਚੱਲ, ਹਾਂ, ਤੁਹਾਨੂੰ ਰੋਜ਼ ਮੈਂ ਮੈਗੀਆਂ ਖਵਾਵਾਂ? ਨਾ ਨਾ, ਜਵਾਬ ਹੈ।
ਅਗਲੇ ਸੰਡੇ। ਆਹ ਜਿਹੜਾ ਹੁਣ ਸੰਡੇ ਆਊਗਾ।
ਅਗਲੇ ਸੰਡੇ, ਤੂੰ ਅਗਲੇ ਕਿਹਾ, ਆਹ ਸੰਡੇ ਤੇ ਆਹ ਤੇ ਅਗਲੇ ਚ ਗਿਣਿਆ ਨਹੀਂ ਜਾਣਾ। ਹੁਣ ਤੈਨੂੰ ਮੈਂ ਮੈਗੀ ਖਵਾਉਂਗੀ ਚਾਰ ਕੁ ਦਿਨਾਂ ਬਾਅਦ। ਇੰਨੀ ਮੈਗੀ ਨਾ ਖਾਇਆ ਕਰ, ਪੇਟ ਦੁਖੇਗਾ।
ਸੰਡੇ।
ਅੱਜ ਕੀ ਹੈ?
ਮੰਡੇ।
Monday, Tuesday, Wednesday, Thursday ਆਏਗਾ।
ਯਾਰ ਇਹ ਤਾਂ ਇਹ ਸਸਤੀ ਹੋਰ ਪੈ ਗਈ, ਉੱਤੇ 110 ਰੁਪਏ ਰੇਟ ਸੀ, 75 ਦੇ ਪਾਈ।
ਸੰਡੇ ਖਵਾ ਦਿਓ।
75 ਰੁਪਏ ਦੇ ਚਾਰ ਪੈਕੇਟ।
ਸੰਡੇ ਖਵਾ ਦਿਓ ਤਾਂ।
ਚੰਗਾ।
ਲੇਟ ਹੀ ਮਿਲਦਾ ਪਿਆ। ਸੰਡੇ ਨਹੀਂ, ਹਾਂ, ਸੰਡੇ ਨਹੀਂ।
ਜਦੋਂ ਮੈਂ ਤੈਨੂੰ ਕੰਮ ਕਵਾਂ, ਜਦੋਂ ਮੈਂ ਤੈਨੂੰ ਕੰਮ ਕਵਾਂ, ਇਗਨੋਰ ਕਰਦੀ ਰਹਿੰਦੀ ਹੈ ਨਾ। ਬਈ ਮੇਰੇ ਫੋਨ 'ਚ ਸ਼ਕਲ ਐਵੇਂ ਦੀ ਆਊਗੀ, ਵਿਖਾਣੀ ਨਹੀਂ। ਮੈਨੂੰ YouTube ਤੋਂ ਪਹਿਲੀ ਸੈਲਰੀ ਮਿਲ ਜੇ, ਉਹਦੇ ਬਾਅਦ ਨਵਾਂ ਫੋਨ ਲਵਾਂਗੇ। ਨਹੀਂ ਤੇ ਐਵੇਂ ਬੇਕਾਰ, ਐਵੇਂ ਪੈਸੇ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਇਹਨਾਂ ਚੀਜ਼ਾਂ ਤੇ। ਹੁਣ ਜੀਭ ਵੀ ਦੇਸੀ ਰਹੀ ਤੇਰੀ।
ਹਾਂ, ਥਰਸਡੇ ਖਵਾ ਦਿਓ ਫਿਰ। ਥਰਸਡੇ।
ਥਰਸਡੇ, ਹਾਂ, ਵੀਰਵਾਰ ਨੂੰ ਖਵਾ ਦੂੰਗੀ। ਬਈ ਹੁਣ ਬਰਤਨ ਧੋ ਲਈਏ, ਚਾਹ ਪਾਣੀ ਆਪਣਾ ਹੋ ਚੁੱਕਿਆ ਹੈ। ਮੈਂ ਚੱਲੀ ਹੁਣ ਕਿਚਨ। ਹਾਂਜੀ।
Best uniform.
ਹਾਏ, ਮੇਰੇ ਪੁੱਤ ਨੂੰ ਮਿਲਿਆ ਏ ਬੈਸਟ ਯੂਨੀਫਾਰਮ। ਆ ਦੇਖ ਲਓ ਜੀ, ਮੇਰੇ ਪੁੱਤ ਨੂੰ ਮਿਲਿਆ ਈ ਬੈਸਟ ਯੂਨੀਫਾਰਮ ਮੇਰੇ ਪੁੱਤ ਦੀ। ਤੇਰੀ ਮੰਮਾ ਤੈਨੂੰ ਸੋਹਣਾ ਬਣਾ ਕੇ ਭੇਜਦੀ ਹੈ ਨਾ।
ਓ ਚੱਲ ਨੀ ਚੱਲ।
ਚੱਲ ਨੀ ਚੱਲ।
ਆਹ ਜਿਹੜੀ ਮੇਰੀ ਵੱਡੀ ਕੁੜੀ ਨਾ ਏਕਮਦੀਪ ਕੌਰ, ਬੜੀ ਜੈਲਸ ਫੀਲ ਕਰਦੀ ਏ ਆਪਣੀ ਮੰਮਾ ਕੋਲੋਂ। ਸੜਦੀ ਰਹਿੰਦੀ ਏ ਮੇਰੇ ਤੋਂ, ਸੜਦੀ ਰਹਿੰਦੀ। ਪਤਾ ਨਹੀਂ ਮੇਰੇ 'ਚ ਰੱਬ ਨੇ ਕੀ ਇਹੋ ਜਿਹਾ ਦੇ ਦਿੱਤਾ ਹੈ ਕਿ ਮੇਰੀ ਕੁੜੀ ਸੜਦੀ ਹੈ ਮੇਰੇ ਤੋਂ। ਚੱਲ ਬਈ ਮੈਂ, ਵੀਰੂ, ਇਹਨੂੰ ਸੰਭਾਲ ਕੇ ਪੁੱਤ ਰੱਖ ਲੈ। ਕਿੱਡਾ ਸੋਹਣਾ ਮਿਲਿਆ ਮੇਰੇ ਪੁੱਤ ਨੂੰ। ਆ ਮੇਰੇ ਵੀਰ ਦਾ ਮੈਂ ਤੈਨੂੰ ਫੜਾ ਕੇ ਜਾ ਸਕਦੀ ਹਾਂ ਯਕੀਨ ਨਾਲ? ਕਿਤੇ ਫਾੜ ਕੇ ਤੇ ਨਹੀਂ ਫੈਂਕ ਦੇਂਗੀ ਤੂੰ? ਸ਼ਰਮਾਂਦੀ ਵੇ ਕਿਵੇਂ ਐ ਨਵੀਂ ਦੁਲਹਨ ਮੰਗਲ। ਵੀਰੂ, ਉਹ ਤੂੰ ਰੱਖ ਲੈ ਸੰਭਾਲ ਕੇ।
ਤੁਸੀਂ ਆਪ ਹੀ ਰੱਖੋ ਮੈਂ।
ਨਹੀਂ, ਤੁਸੀਂ ਟਿਊਸ਼ਨ ਚੱਲੇ ਹੋ ਨਾ? ਤੇ ਆ ਬੈਗ 'ਚ ਤੁਸੀਂ ਕੀ ਪਾ ਰਹੇ ਹੋ?
ਕੁਛ ਨਹੀਂ, ਕੁਛ।
ਸਿੱਪਰ?
ਕੁਛ ਨਹੀਂ।
ਪਾਣੀ ਇੰਨਾ ਠੰਡਾ ਠੰਡਾ ਪੀਤੀ ਜਾਂਦੇ ਓਏ।
ਬਾਲਟੀ 'ਚ ਠੰਡਾ ਹੀ ਪਾਣੀ ਸੀ।
ਇਹ ਤੈਨੂੰ ਤੇ ਮੈਂ ਕੁੱਟੂੰਗੀ। ਨਹੀਂ ਪੁੱਤੂ, ਇਹ ਸ਼ਿੱਪਰ 'ਚ ਪਾਣੀ ਨਹੀਂ ਲੈ ਕੇ ਜਾਣਾ, ਬੋਤਲ 'ਚ ਨਿੱਘਾ ਕਰਕੇ ਪਾ ਦਾਂ।
ਹਾਂ।
ਤੇ ਆਹ ਕੱਪੜੇ ਵੇ ਸਾਰੇ, ਆ ਕੀ ਲਾਇਆ?
ਟਿੱਕਾ, ਟਿੱਕਾ।
ਸਾਰਾ ਵਾਈਟ ਕਰ ਲਏ ਕੱਪੜੇ।
ਟਿੱਕਾ ਲਾਇਆ ਹੋਇਆ ਮੈਂ।
ਕੱਪੜਿਆਂ ਨੂੰ ਟਿੱਕਾ ਲਾਇਆ। ਅੱਛਾ, ਠੀਕ ਹੈ। ਚਲੋ ਬਈ, ਮੈਂ ਬਰਤਨ ਧੋਵਾਂ ਚਾਹ ਵਾਲੇ। ਉਹਦੇ ਬਾਅਦ ਬਈ ਸਭ ਤੋਂ ਪਹਿਲਾਂ ਮੈਂ ਆਲੂ ਉਬਾਲਾਂਗੀ, ਉਹਦੇ ਬਾਅਦ ਪੂੜੀਆਂ ਵਾਲਾ ਆਟਾ ਗੁੰਨਾਂਗੀ, ਕਿਉਂਕਿ ਟਾਈਮ ਸਿਰ ਆਪਾਂ ਰੋਜ਼ ਡੇਲੀ ਰੋਟੀ ਬਣਾ ਲਈਦੀ ਹੈ। 6:30 ਵਜੇ ਸਾਡਾ ਟਾਈਮ ਹੈ ਡੇਲੀ ਦਾ ਹੀ। ਬਸ ਟਾਈਮ ਨਾਲ ਆਪਾਂ ਤਿਆਰੀ ਕਰ ਲਈਏ। ਹਾਂਜੀ, ਹਾਂ।
ਬੈਟ ਕਿੱਥੇ ਆ?
ਬੈਚ ਆ ਰਿਹਾ ਪੁੱਤ, ਸੰਭਾਲ ਲੈ ਇਹਨੂੰ, ਗਵਾ ਨਾ ਲਵੀਂ। ਤੇ ਆਲੂ ਉਬਲਣੇ ਰੱਖਤੇ ਹੈ ਤੇ ਤੜਕੇ ਵਾਸਤੇ ਪਿਆਜ਼, ਲਸਣ, ਅਦਰਕ ਕੱਟਦੇ ਪਏ ਨੇ। ਉਹਦੇ ਬਾਅਦ ਗੁੰਨ ਲਾਂਗੇ ਜੀ ਆਟਾ ਰੋਟੀਆਂ ਵਾਸਤੇ। ਬੱਚੇ ਗਏ ਹੋਏ ਨੇ ਟਿਊਸ਼ਨ, 5 ਵੱਜ ਗਏ ਨੇ, 4:30 ਵਜੇ ਗਏ ਨੇ ਤੇ ਹੁਣ ਇਹ ਆਣਗੇ 6:30 ਵਜੇ ਤੇ ਬਿਲਕੁਲ ਸ਼ਾਂਤੀ ਹੋਈ ਪਈ ਹੈ। ਆਣਗੇ, ਫਟਾਫਟ ਬਿਸਤਰਿਆਂ 'ਚ ਟਿਕਾਵਾਂਗੇ। ਯੂਟਿਊਬ ਤੇ ਜੇ ਮਿਹਨਤ ਕਰ ਰਹੇ ਹੋ ਨਾ, ਤੇ ਮਿਹਨਤ ਕਰੀ ਜਾਓ। ਇੱਕ ਗੱਲ ਮੈਨੂੰ ਆਪਣੀ ਚੇਤੇ ਆ ਗਈ। ਕੁਛ ਦਿਨ ਆਪਣੇ ਵੀ ਚੰਗੇ ਸੀ, ਅੱਜ ਕੁਛ ਹਾਲਾਤ ਮਾੜੇ ਹੋ ਗਏ ਨੇ। ਸਾਰੇ ਆਪਣੇ ਹੀ ਨੇ ਜਿਨ੍ਹਾਂ ਨੇ ਕੀਤੇ ਨੇ, ਪਰ ਰੱਬ ਨਾ ਕਰੇ ਮਾੜਾ। ਅਸੀਂ ਜਿੱਤਣ ਦੀ ਕੋਸ਼ਿਸ਼ ਐਵੇਂ ਯੂਟਿਊਬ ਤੇ ਕਰਦੇ ਰਹੀਏ, ਐਵੇਂ ਮਿਹਨਤ ਕਰਦੇ ਰਹੀਏ, ਹਾਲਾਤ ਇੱਕ ਦਿਨ ਚੰਗੇ ਵੀ ਆਵਣਗੇ। ਬਸ ਤੁਸੀਂ ਵੀ ਇੱਦਾਂ ਟਰਾਈ ਕਰਦੇ ਰਹੋ, ਕਿਉਂਕਿ ਅਸੀਂ ਚੰਗੇ ਦਿਨਾਂ ਨੂੰ ਅਸੀਂ ਵੀ ਉਡੀਕ ਰਹੇ ਹਾਂ ਕਿ ਦਿਨ ਚੰਗੇ ਆਣਗੇ। ਕਿ ਮਾੜੇ ਆਪਦੇ ਬਣਾਉਂਦੇ ਨੇ, ਕੋਈ ਬੇਗਾਨਾ ਨਹੀਂ ਬਣਾਉਂਦਾ। ਕੁਛ ਆਪਣੇ ਵਿੱਚ ਵੀ ਇੱਦਾਂ ਦੇ ਹੀ ਨੇ ਜਿਨ੍ਹਾਂ ਨੇ ਸਾਡੇ ਹਾਲਾਤਾਂ ਨੂੰ ਮਾੜਾ ਬਣਾ ਰੱਖਿਆ ਏ। ਹੁਣ ਉਹਨਾਂ ਨਾਲ ਖਤਮ ਕੀਤੀ ਹੋਈ ਹੈ ਕਹਾਣੀ। ਬਸ ਅਸੀਂ ਕੀ, ਨਾ ਅਸੀਂ ਅੱਜ ਕਿਸੇ ਦੇ, ਨਾ ਅਸੀਂ ਕੱਲ੍ਹ ਕਿਸੇ ਦੇ। ਅਸੀਂ ਤੇ ਬਸ ਰੱਬ ਜੋਗੇ ਨੇ। ਜੋ ਮੰਗਾਂਗੇ ਰੱਬ ਕੋਲੋਂ ਮੰਗਾਂਗੇ, ਕਿਸੇ ਹੋਰ ਦੂਜੇ ਅੱਗੇ ਹੱਥ ਨਹੀਂ ਅੱਡਾਂਗੇ।
ਚੰਗੇ ਦਿਨਾਂ ਦੀ ਉਡੀਕ ਕਰ ਰਹੇ ਹਾਂ। ਜਾਇਦਾਦ ਸਾਡੇ ਕੋਲ ਹੈ ਨਹੀਂ ਜਿਹੜੀ ਆਪਣੇ ਬੱਚਿਆਂ ਵਿੱਚ ਵੰਡਾਂਗੇ। ਖੁਸ਼ੀਆਂ ਏ, ਕੁਝ ਚੀਜ਼ਾਂ ਏ ਖਾਣ ਪੀਣ ਦੀਆਂ ਜੋ ਲਿਆ ਕੇ ਉਹਨਾਂ ਨੂੰ ਦੇ ਕੇ ਅਸੀਂ ਖੁਸ਼ੀਆਂ ਵੰਡ ਲਈਦੀਆਂ। ਜਿੱਦਣ ਰੱਬ ਨੇ ਜਾਇਦਾਦ ਜੋਗਾ ਬਣਾ ਤਾ, ਉਦਣ ਅਸੀਂ ਜਾਇਦਾਦ ਵਾਲੇ ਵੀ ਬਣ ਜਾਂਗੇ। ਪਰ ਅੱਜ ਦਾ ਸਮਾਂ ਕੁਛ ਐਵੇਂ ਦਾ ਹੀ ਹੈ ਕਿ ਦਿਨ ਚੰਗੇ ਆਣਗੇ, ਇਸੇ ਚੀਜ਼ ਨੂੰ ਅਸੀਂ ਉਡੀਕ ਰਹੇ ਹਾਂ। ਬਸ ਹੌਸਲਾ ਨਾ ਛੱਡੋ, ਆਪਣੇ ਤੇ ਭਰੋਸਾ ਰੱਖੋ। ਇਹੀ ਗੱਲ ਹੈ ਜੋ ਸਾਨੂੰ ਮਜ਼ਬੂਤ ਬਣਾ ਰਹੀ ਹੈ। ਨਾ ਸਾਨੂੰ ਕੋਈ ਅੱਗੋਂ ਪੁੱਛਣ ਵਾਲਾ, ਨਾ ਸਾਨੂੰ ਕੋਈ ਪਿੱਛੋਂ। ਇੱਕ ਰੱਬ ਹੀ ਹੈ ਨੀਲੀ ਛੱਤ ਵਾਲਾ, ਜਿਹੜਾ ਹਰ ਵੇਲੇ ਪਿੱਛੇ। ਆਲੂ ਦੀ ਸਬਜ਼ੀ ਬਣ ਚੁੱਕੀ ਹੈ ਬੜੀ ਮਜ਼ੇਦਾਰ, ਬਸ ਧਨੀਆ ਪਾਣਾ ਬਾਕੀ ਹੈ ਤੇ ਰੋਟੀ ਦੀ ਤਿਆਰੀ ਹੈ। ਤੇ ਬੱਚੇ ਮੇਰੇ ਪਹਿਲਾਂ ਹੀ ਪੇਟ ਪੂਜਾ, ਤੁਸੀਂ ਆਹ ਚੀਜ਼ਾਂ ਖਾ ਕੇ ਕਰ ਲੋਗੇ ਤੇ ਰੋਟੀ ਕਿਹੜੇ ਪੇਟ 'ਚ ਪਾਣੀ ਆ? ਬਸ ਹੱਸ ਕੇ ਵਿਖਾ ਦਿਆ ਕਰੋ ਅੱਗੋਂ। ਨਿੰਮੋ, ਤੁਸੀਂ ਲੋਤੀ ਖਾਓਗੇ ਨਾ? ਮੇਰਾ ਤੇ ਫੋਨ ਫੜਦੇ ਫੜਦੇ ਹੱਥ ਕੰਬ ਰਹੇ, ਠੰਡ ਲੱਗ ਰਹੀ ਤੁਹਾਨੂੰ, ਬਿਸਤਰੇ ਜੱਚਦੇ ਪਏ ਆ ਕਿੱਡੇ। ਹਾਏ, ਦੰਦ। ਮੇਰਾ ਦਿਲ ਚੋਰੀ ਕਰਕੇ ਲੈ ਗਿਆ। ਮੈਂ ਖਾ ਲਾਂ। ਮੇਰਾ ਦਿਲ ਚੋਰੀ ਕਰੇਗਾ? ਹਾਂ। ਆ ਲੈ, ਮੇਰਾ ਦਿਲ ਚੋਰੀ ਕਰ ਲਓ। ਬਈ ਰਾਤ ਦੇ ਤੇ ਵੱਜ ਗਏ, ਹਾਏ, ਅੱਜ 6:45। ਮੈਂ ਤੇ 6:30 ਵਜੇ ਰੋਟੀ ਪਾਣੀ ਬਣਾ ਰਹੀ ਹੁੰਨੀ ਆ ਤੇ ਅੱਜ ਮੈਂ ਵਿਹਲੀ ਟਾਈਮ ਪਾਸ ਕਰੀ ਜਾਂਦੀ ਆ। ਸਰਦਾਰ ਜੀ, ਮੇਰੀ ਰੋਟੀ ਵੀ ਲੇਟ ਹੋ ਗਈ ਅੱਜ। ਸਰਦਾਰ ਜੀ ਤੇ ਮੇਰੀ 2 ਮਿੰਟ ਦੀ ਲੜਾਈ ਹੋ ਗਈ ਹੈ। ਜਿੱਥੇ ਆਲੂਆਂ ਨਾਲ ਪੂੜੀਆਂ ਬਣਨੀਆਂ ਸੀ, ਉੱਥੇ ਮੈਂ ਕਹਿ ਤਾ ਹੁਣ ਨਹੀਂ ਮੈਂ ਬਣਾਣੀਆਂ, ਹੁਣ ਤੇ ਰੋਟੀ ਚੱਲੂਗੀ। ਅੱਗੋਂ ਹੱਸਦੇ ਪਏ ਆ। ਮੈਂ ਵੀ ਬੜੀ ਢੀਠ ਆ, ਅੱਜ ਰੋਟੀ ਚੱਲੂਗੀ। ਬੜਾ ਸੋਹਣਾ ਮੂਡ ਸੀ ਮੇਰਾ ਪੂੜੀਆਂ ਬਣਾਉਣ ਦਾ। ਜੇ 2 ਮਿੰਟ ਤੇਰੇ ਡੈਡੀ ਸਬਰ ਹੀ ਕਰ ਲੈਂਦੇ, ਆਲੂ ਪੂੜੀਆਂ ਖਾਣ ਤੋਂ ਬਾਅਦ ਹੀ ਅਸੀਂ ਲੜ ਪੈਂਦੇ। 2 ਮਿੰਟ ਪੂੜੀਆਂ ਤੇ ਖਾ ਲੈਂਦੇ ਨਾ। ਹੁਣ ਖਾਓ ਰੋਟੀ, ਆਲੂ ਸਬਜ਼ੀ, ਆਲੂ ਦੀ ਸਬਜ਼ੀ ਤੇ ਰੋਟੀ। ਕੀ ਕਰੀ ਜਾ ਰਹੇ ਹੋ ਤੁਸੀਂ ਦੋਵੇਂ ਜਣੇ ਚੋਰੀ ਚੋਰੀ ਮੇਰੇ ਸੇ? ਖਿਲਾਰੇ ਪਾ, ਤੁਹਾਡਾ ਰਾਸ਼ਨ ਹੀ ਨਹੀਂ ਸੁੱਟਣ ਆ ਰਿਹਾ। ਬਈ ਮੈਂ ਬਣਾਉਣ ਜਾ ਰਹੀ ਹੁਣ ਰੋਟੀ, ਇਸੇ ਨਾਲ ਮੈਂ ਤੁਹਾਨੂੰ ਕਰਨ ਜਾ ਰਹੀ ਹਾਂ ਬਾਏ ਬਾਏ, ਠੀਕ ਹੈ ਜੀ। ਤੇ ਹੁਣ ਇਸੇ ਨਾਲ ਮੈਂ ਵੀਡੀਓ ਨੂੰ ਕਰ ਰਹੀ ਹਾਂ ਐਂਡ। ਟੀਵੀ ਦੀ ਆਵਾਜ਼ ਕਿੱਡੀ ਕੀਤੀ ਹੋਈ ਆ।
ਯਾਰ, ਆਵਾਜ਼ਾਂ ਹੀ ਬੜੀਆਂ ਬੈਠੇ ਜੇ ਤੁਸੀਂ।
ਬੁਲਾਓ ਨਾ ਮੈਨੂੰ, ਮੈਂ ਬੋਲਣਾ ਹੀ ਨਹੀਂ ਤੁਹਾਡੇ ਨਾਲ।
ਇਸੇ ਨਾਲ ਜੀ ਵੀਡੀਓ ਨੂੰ ਕਰਦੇ ਹਾਂ ਐਂਡ, ਕਿਉਂਕਿ ਮੇਰੀ ਹੋਰ 2 ਕੁ ਮਿੰਟ ਸਰਦਾਰ ਜੀ ਨਾਲ ਲੜਾਈ ਚੱਲੂਗੀ ਰੋਟੀ ਖਾਣ ਤੋਂ ਬਾਅਦ। ਸਤਿ ਸ਼੍ਰੀ ਅਕਾਲ ਜੀ ਐਂਡ ਬਾਏ ਬਾਏ। ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾ ਨਾ ਜਾਣਾ ਜੀ। ਫੁੱਲ ਮਸਤੀ, ਫੁੱਲ ਇੰਜੋਏ ਅਸੀਂ ਕਰਾਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ, ਬਸ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਸਾਨੂੰ ਪਸੰਦ ਕਰਦੇ ਹੋ ਕਿ ਨਹੀਂ ਕਰਦੇ ਹੋ। ਠੀਕ ਹੈ ਨਾ? ਪਸੰਦ ਵਾਲੀ ਗੱਲ ਤੇ ਵੈਸੇ ਆਣੀ ਨਹੀਂ ਚਾਹੀਦੀ। ਫੁੱਲ ਵਲੌਗ ਵੇਖਣਾ, ਇੰਜੋਏ ਕਰਨਾ। ਤੇ ਸਾਡਾ ਦੂਸਰਾ ਚੈਨਲ ਜਿਹੜਾ ਹੈਗਾ ਹੈ ਸ਼ੁਕਰਾਨਾ ਤੇਰਾ, ਯਾਨੀ ਪਹਿਲੇ ਇੰਗਲਿਸ਼ 'ਚ ਸ਼ੁਕਰਾਨਾ ਲਿਖਣਾ ਹੈ, ਉਹਦੇ ਬਾਅਦ 13 ਲਿਖਣਾ ਹੈ। ਸ਼ੁਕਰਾਨਾ ਤੇਰਾ ਦੂਸਰਾ ਚੈਨਲ ਹੈ, ਉਹਨੂੰ ਵੀ ਜਾ ਕੇ ਜ਼ਰੂਰ ਸਬਸਕ੍ਰਾਈਬ ਕਰ ਦੇਣਾ ਜੀ। ਇਸੇ ਨਾਲ ਜੀ ਵੀਰੂ, bye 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 bye.
Bye bye
ਨਹੀਂ, ਮੇਰੀ ਨਿੱਕੀ ਧੀ ਰਹਿ ਗਈ। ਨਮੂ, bye bye bye.
Bye bye bye.
Bye bye bye.